ਜਿਉਂਦੇ ਰਹਿਣ ਅੰਮਾਂ ਦੇ ਜਾਏ, ਹੁੰਦੀ ਮੌਜ ਭਰਾਵਾਂ ਨਾਲ। ਮਾਂ ਦੱਸ ਮੈਂ ਕਿਵੇਂ ਪੇਕੇ ਆਵਾਂ, ਪੇਕੇ ਹੁੰਦੇ ਮਾਵਾਂ ਨਾਲ। ਆਖਰ ਮਾਂ ਚਲੀ ਗਈ ਓਨੀ ਰਾਹੀਂ, ਜਿੱਥੋਂ ਕੋਈ ਕਦੇ ਨਹੀਂ ਮੁੜਦਾ। ਜੀ ਤਾਂ ਕਰਦਾ ਹੈ ਕਿ ਸਾਡੇ ਹੁੰਦੇ ਮਾਪੇ ਕਦੇ ਜਾਣ ਹੀ ਨਾ, ਪਰ ਸਾਡੇ ਵੱਸ ਥੋੜ੍ਹਾ ਹੁੰਦਾ ਹੈ ਮਾਪਿਆਂ ਨੂੰ ਰੋਕ ਸਕਣਾ। ਮਨ ਘੋਰ ਉਦਾਸੀ ਵਿੱਚ ਡੁੱਬਿਆ ਹੋਇਆ ਹੈ। ਮਾਂ ਦਿਸਦੀ ਨਹੀਂ, ਪਰ ਮਾਂ ਅੱਖਾਂ ਤੋਂ ਪਾਸੇ ਵੀ ਨਹੀਂ ਹੁੰਦੀ। ਮਾਂ ਦਿਲ ਦਿਮਾਗ ਤੇ ਛਾਈ ਹੋਈ ਹੈ। ਛੋਟੇ ਹੁੰਦਿਆਂ ਮੇਰੀ ਵੱਡੀ ਭੈਣ ਮੈਨੂੰ ਖਿਝਾਇਆ ਕਰਦੀ ਕਿ ਆਪਣੀ ਬੀਬੀ ਬੁੜੀ ਹੋ ਜੂਗੀ। ਮੈਂ ਸੁਣਦਿਆਂ ਹੀ ਜ਼ਮੀਨ ਤੇ ਲਿਟ ਜਾਂਦੀ, ਚੀਕ ਚਿਹਾੜਾ ਪਾ ਲੈਂਦੀ, ਆਪਣੇ ਸਿਰ ਦੇ ਵਾਲ ਪੱਟ ਲੈਂਦੀ। ਮੈਂ ਬੀਬੀ ਨੂੰ ਪੁੱਛਦੀ, ਬੀਬੀ ਤੂੰ ਬੁੜੀ ਹੋ ਜਾਏਗੀ? ਬੀਬੀ ਹੱਸਦੀ ਤੇ ਕਹਿੰਦੀ, ਇਹਦੀ ਮਾਂ ਹੋਊ ਬੁੜੀ, ਮੈਂ ਨਹੀਂ ਹੁੰਦੀ, ਤੂੰ ਜਮਾ ਨਾ ਡਰ। ਮਾਂ ਦੇ ਵਾਕ ਮੇਰਾ ਧਰਵਾਸ ਬਣਦੇ। ਉਦੋਂ ਮੇਰੇ ਮਨ ਵਿੱਚ ਇਹ ਖਿਆਲ ਹੀ ਨਾ ਆਉਂਦਾ ਕਿ ਮੇਰੀ ਭੈਣ ਦੀ ਮਾਂ ਵੀ ਤਾਂ ਉਹੀ ਹੈ। ਭੈਣ ਅਗਲੇ ਦਿਨ ਨਵਾਂ ਫਿਕਰ ਪਾ ਦਿੰਦੀ, ਲੈ ਬੁੜੇ ਕਿਉਂ ਨਹੀਂ ਹੁੰਦੇ, ਸਾਰੇ ਹੀ ਬੁੜੇ ਹੁੰਦੇ ਆ, ਆਪਣੇ ਪਿੰਡ ਫਲਾਣਿਆਂ ਦਾ ਬੁੜਾ ਨਹੀਂ ਮਰਿਆ। ਬੀਬੀ ਬੁੜੇ ਹੋ ਕੇ ਬੰਦੇ ਮਰ ਜਾਂਦੇ ਨੇ? ਮੈਂ ਪੁੱਛਦੀ। ਬੀਬੀ ਫੇਰ ਹੱਸਦੀ, ਤੈਨੂੰ ਕੌਣ ਕਹਿੰਦਾ? ਬਸ ਬੀਬੀ ਤੂੰ ਬੁੜੀ ਨਹੀਂ ਹੋਣਾ। ਮੈਂ ਰੋਣ ਵਾਲੀ ਹੋ ਕੇ ਕਹਿੰਦੀ। ਬੀਬੀ ਕਹਿੰਦੀ, ਮੈਂ ਬੁੜੀ ਨਹੀਂ, ਵੱਡੀ ਹੋਊਂਗੀ। ਤੈਨੂੰ ਪਤਾ ਤਾਂ ਹੈ ਕਿ ਬੰਦਾ ਵੱਡਾ ਹੁੰਦਾ ਹੈ, ਬੁੜਾ ਨਹੀਂ। ਮੈਂ ਖੁਸ਼ ਹੁੰਦੀ ਕਿ ਬੀਬੀ ਬੁੜੀ ਨਹੀਂ ਹੋਏਗੀ, ਬੀਬੀ ਸਿਰਫ ਵੱਡੀ ਹੋਏਗੀ। ਮੈਂ ਨਿਸ਼ਚਿੰਤ ਹੋ ਜਾਂਦੀ। ਕਿੰਨੀ ਭਰੋਸੇਯੋਗਤਾ ਹੁੰਦੀ ਆ ਮਾਵਾਂ ਦੇ ਵਾਕਾਂ ਵਿੱਚ। ਉਹ ਅਟੱਲ ਸਚਾਈਆਂ ਨੂੰ ਵੀ ਝੁਠਲਾ ਕੇ ਬੱਚੇ ਦੇ ਸਾਰੇ ਫਿਕਰਾਂ ਤੋਂ ਬਚਾ ਲੈਂਦੀਆਂ ਨੇ। ਵੱਡੇ ਹੋ ਕੇ ਪਤਾ ਲੱਗਿਆ ਵੱਡੇ ਹੋ ਕੇ ਪਤਾ ਲੱਗਿਆ ਕਿ ਵੱਡੇ ਬੁੜੇ ਹੀ ਹੁੰਦੇ ਨੇ ਤੇ ਅਖੀਰ ਮਰਦੇ ਵੀ ਨੇ। ਅਸਲ ਵਿੱਚ ਇਹਨਾਂ ਗੱਲਾਂ ਦਾ ਗਿਆਨ ਬੀਬੀ ਨੇ ਹੀ ਦੇਣਾ ਸ਼ੁਰੂ ਕੀਤਾ। ਬੀਬੀ ਨੇ ਲੋਕ ਦੇ ਨਾਲ ਪਰਲੋਕ ਦੀਆਂ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਬੀਬੀ ਨੇ ਮੈਨੂੰ ਪੈਂਤੀ ਅੱਖਰ ਲਿਖਣੇ ਸਿਖਾਏ, ਮੁਹਾਰਨੀ ਰਟਾਈ, ਹੱਥ ਜੋੜ ਕੇ ਅੱਖਾਂ ਬੰਦ ਕਰਕੇ ਕਵਿਤਾ ਪੜ੍ਹਨੀ ਸਿਖਾਈ। ਹੱਥ ਬੰਨ੍ਹ ਕਵੀਆਂ ਦਾ ਕਹਿਣਾ ਜੀ, ਜੇ ਰਸ ਕਵਿਤਾ ਦਾ ਲੈਣਾ ਜੀ, ਚੁੱਪ ਕਰਕੇ ਸਭਾ ਦੇ ਵਿੱਚ ਬਹਿਣਾ ਜੀ, ਸਭ ਸੰਗਤ ਬੋਲੋ ਵਾਹਿਗੁਰੂ।
ਜਿੰਦ ਪਾਣੀ ਵਿੱਚ ਪਤਾਸਾ ਹੈ, ਗੱਲ ਕਰੀਏ ਤਾਂ ਆਉਂਦਾ ਹਾਸਾ ਹੈ, ਸਭ ਸੰਗਤ ਬੋਲੋ ਵਾਹਿਗੁਰੂ। ਇਹ ਕਵਿਤਾ ਮੈਂ ਸਾਡੇ ਪਿੰਡ ਨਿਕਲਦੇ ਧਾਰਮਿਕ ਜਲੂਸ ਸਮੇਂ ਸਟੇਜ ਉੱਤੇ ਬੋਲਿਆ ਕਰਦੀ। ਅੱਜ ਕੱਲ੍ਹ ਧਾਰਮਿਕ ਜਲੂਸ ਨੂੰ ਨਗਰ ਕੀਰਤਨ ਕਿਹਾ ਜਾਂਦਾ ਹੈ। ਇੱਕ ਦਿਨ ਬੀਬੀ ਨੇ ਕੋਰੇ ਕੱਪੜੇ ਵਿੱਚ ਲਪੇਟੀ ਹੋਈ ਪੰਜ ਗ੍ਰੰਥੀ ਕੱਢੀ ਤੇ ਪੀੜ੍ਹੀ ਉੱਤੇ ਕੱਪੜਾ ਵਿਛਾ ਕੇ ਉਸ ਉੱਪਰ ਪੰਜ ਗ੍ਰੰਥੀ ਖੋਲ੍ਹ ਕੇ ਮੇਰੇ ਅੱਗੇ ਰੱਖ ਦਿੱਤੀ। ਮੇਰੇ ਸਿਰ ਉੱਤੇ ਛੋਟੀ ਜਿਹੀ ਪਰੋਲੇ ਵਰਗੀ ਕੋਰੀ ਚੁੰਨੀ ਦੇ ਕੇ ਦੋਹਾਂ ਪਾਸਿਆਂ ਤੋਂ ਬਕਸੂਆ ਲਗਾ ਦਿੱਤਾ ਤਾਂ ਕਿ ਉਹ ਮੇਰੇ ਸਿਰ ਤੋਂ ਨਾ ਖਿਸਕੇ। ਬੀਬੀ ਨੇ ਮੈਨੂੰ ਜਪੁ ਜੀ ਦਾ ਪਾਠ ਕਰਨਾ ਸਿਖਾਇਆ। ਬੀਬੀ ਭਾਂਡੇ ਮਾਂਜਦੀ, ਮਈਆਂ ਦੀਆਂ ਧਾਰਾਂ ਚੋਂਦੀ, ਉਹਨਾਂ ਨੂੰ ਪੱਠੇ ਦੱਥੇ ਪਾਉਂਦੀ, ਵਿਹੜੇ ਵਿੱਚ ਊਰੀ ਵਾਂਗ ਘੁੱਕਦੀ ਫਿਰਦੀ। ਮੈਂ ਉੱਚੀ ਬੋਲ ਕੇ ਪਾਠ ਕਰਦੀ ਤਾਂ ਕਿ ਬੀਬੀ ਸੁਣ ਸਕੇ। ਬੀਬੀ ਦਾ ਕੰਨ ਮੇਰੇ ਪਾਠ 'ਚ ਹੁੰਦਾ। ਬੀਬੀ ਸ਼ੁੱਧ ਉਚਾਰਨ ਤੇ ਬਹੁਤ ਜ਼ੋਰ ਦਿੰਦੀ। ਜੇ ਮੈਂ ਕੋਈ ਗਲਤ ਸ਼ਬਦ ਉਚਾਰਦੀ ਤਾਂ ਬੀਬੀ ਇੱਕਦਮ ਟੋਕਦੀ ਕਿ ਇਉਂ ਨਹੀਂ, ਇਹਨੂੰ ਇਉਂ ਮੋੜ ਕੇ ਉੱਥੋਂ ਹੀ ਸ਼ੁਰੂ ਕਰ। ਸੋ ਬੀਬੀ ਨੇ ਮੈਨੂੰ ਪਾਠ ਕਰਨ ਦੀ ਸੰਥਿਆ ਦਿੱਤੀ। ਮੁੱਢਲੀਆਂ ਕਲਾਸਾਂ ਵਿੱਚ ਬੀਬੀ ਹੀ ਮੇਰਾ ਸ਼ਬਦਕੋਸ਼ ਸੀ। ਜਿਹੜੀ ਗੱਲ ਬੀਬੀ ਆਖਦੀ, ਮੈਨੂੰ ਉਹੀ ਸੱਚ ਲੱਗਦਾ। ਇੱਥੋਂ ਤੱਕ ਕਿ ਜਦੋਂ ਮੈਂ ਦੂਜੀ ਤੀਜੀ ਕਲਾਸ ਵਿੱਚ ਕੋਸ਼ਟ ਦੀ ਥਾਵੇਂ ਕੋਸ਼ਿਸ਼ ਸ਼ਬਦ ਲਿਖਿਆ ਪੜ੍ਹਿਆ ਤਾਂ ਮੈਨੂੰ ਕਿਤਾਬ ਗਲਤ ਲੱਗੀ, ਕਿਉਂਕਿ ਬੀਬੀ ਕੋਸ਼ਿਸ਼ ਨੂੰ ਕੋਸ਼ਟ ਕਰ ਕਿਹਾ ਕਰਦੀ ਸੀ। ਮੇਰੇ ਉੱਪਰ ਬੀਬੀ ਦੀ ਬੋਲ ਚਾਲ ਦਾ ਬਹੁਤ ਹੀ ਪ੍ਰਭਾਵ ਪਿਆ। ਅਸਲ ਵਿੱਚ ਬੀਬੀ ਨਿਰਮਲਿਆਂ ਦੇ ਡੇਰੇ ਵਿੱਚ ਚਾਰ ਜਮਾਤਾਂ ਪੜ੍ਹੀ, ਪਰ ਜਦੋਂ ਚੌਥੀ ਜਮਾਤ ਦੇ ਸਕੂਲ ਵਿੱਚ ਪੇਪਰ ਦਿੱਤੇ ਤਾਂ ਮੇਰੀ ਨਾਨੀ ਬਿਮਾਰ ਹੋ ਗਈ। ਨਾਨੀ ਦੇ ਬਿਮਾਰ ਹੋਣ ਮਗਰੋਂ ਬੀਬੀ ਨੂੰ ਪੰਜਵੀਂ ਕਲਾਸ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਹਟਾ ਲਿਆ, ਘਰ ਬਿਠਾ ਲਿਆ। ਉਸ ਦੇ ਮਨ ਵਿੱਚ ਪੜ੍ਹਨ ਦੀ ਰੀਝ ਅਧੂਰੀ ਰਹਿ ਗਈ। ਉਦੋਂ ਕੁੜੀਆਂ ਦੀਆਂ ਰੀਝਾਂ ਨੂੰ ਕੌਣ ਪੁੱਛਦਾ ਸੀ? ਉਹ ਮੇਰੀ ਨਾਨੀ ਨੂੰ ਕਿੱਸੇ ਪੜ੍ਹ ਕੇ ਸੁਣਾਉਂਦੀ, ਰੂਪ ਬਸੰਤ ਦੇ, ਪੂਰਨ ਭਗਤ ਦੇ, ਦਹੂਦ ਬਾਦਸ਼ਾਹ ਦੇ। ਡੇਰੇ ਵਿੱਚ ਪੜ੍ਹੀ ਹੋਣ ਕਰਕੇ ਬੀਬੀ ਸਾਨੂੰ ਰਾਤ ਨੂੰ ਬੀਬੀ ਰਜਨੀ, ਰੂਪ ਬਸੰਤ, ਪੂਰਨ ਭਗਤ, ਦਹੂਦ ਬਾਦਸ਼ਾਹ ਦੀਆਂ ਗਥਾਵਾਂ ਕਥਾਵਾਂ ਪੜ੍ਹ ਕੇ ਸੁਣਾਉਂਦੀ। ਨਿਓਲੇ, ਧੁੜਕ ਧੂੰ ਤੇ ਚਿੜੀਕਾਂ ਦੀਆਂ ਬਾਤਾਂ ਵੀ ਸੁਣਾਇਆ ਕਰਦੀ। ਬੜੀਆਂ ਸਿੱਖਿਆਦਾਇਕ ਗੱਲਾਂ ਦੱਸਦੀ, ਉੱਚ ਨੈਤਿਕ ਕਦਰਾਂ ਕੀਮਤਾਂ ਨੂੰ ਪ੍ਰੇਰਦੀਆਂ ਕਹਾਣੀਆਂ ਸੁਣਾਉਂਦੀ।
ਜਿਨ੍ਹਾਂ ਰਾਹੀਂ ਅਸੀਂ ਚੰਗੇ ਸਬਰ ਵਾਲੇ ਮਨੁੱਖ ਬਣ ਸਕੀਏ। ਸਾਰੀ ਉਮਰ ਵਿੱਚ ਮੈਂ ਬੀਬੀ ਦੇ ਕਦੇ ਗੂੜ੍ਹੇ ਰੰਗ ਦੇ ਕੱਪੜੇ ਪਾਏ ਨਹੀਂ ਦੇਖੇ ਤੇ ਨਾ ਹੀ ਉਸ ਦੇ ਬੁੱਲ੍ਹਾਂ ਤੇ ਸੁਰਖੀ ਲੱਗੀ ਦੇਖੀ। ਉਸ ਨੂੰ ਗਲ ਵਿੱਚ ਤਬੀਤੀ ਪਾਉਣ ਦਾ ਸ਼ੌਂਕ ਸੀ, ਸੋ ਤਬੀਤੀ ਮੈਂ ਲੰਮਾ ਸਮਾਂ ਉਹਦੇ ਗਲ ਵਿੱਚ ਪਾਈ ਦੇਖੀ। ਸਾਡੀ ਬੀਬੀ ਲੋਕਧਾਰਾ ਦਾ ਖਜ਼ਾਨਾ ਸੀ। ਉਸ ਵੱਲੋਂ ਹਰ ਗੱਲ ਦੇ ਵਿੱਚ ਵਰਤੇ ਮੁਹਾਵਰੇ, ਅਖਾਣ ਮੇਰੇ ਲਈ ਕੋਸ਼ ਦਾ ਕੰਮ ਕਰਦੇ ਰਹੇ। ਉਸ ਵੱਲੋਂ ਪਾਈਆਂ ਬੋਲੀਆਂ ਤੇ ਗਾਏ ਗੀਤ ਮੇਰੇ ਕੰਠ ਵਿੱਚ ਸੁੱਤੇ ਸੁਭਾਈ ਉਤਰਦੇ ਗਏ। ਇੱਕ ਵਾਰ ਮੈਂ ਕਿਹਾ, ਬੀਬੀ ਆਪਦੀਆਂ ਸਹੇਲੀਆਂ ਨੂੰ ਤੂੰ ਘਰੇ ਸੱਦ ਤੇ ਮੈਂ ਤੁਹਾਡੇ ਸਾਰੀਆਂ ਤੋਂ ਬੋਲੀਆਂ ਲਿਖਣੀਆਂ ਨੇ। ਤੇ ਮੇਰੀ ਬੀਬੀ ਨੇ ਆਪਣੀਆਂ ਸਹੇਲੀਆਂ ਨੂੰ ਘਰੇ ਬੁਲਾਇਆ। ਬਾਕੀ ਔਰਤਾਂ ਨੇ ਬੋਲੀਆਂ ਜਿਹੜੀਆਂ ਪਾਈਆਂ ਉਹ ਤਾਂ ਪਾਈਆਂ ਸੋ ਪਾਈਆਂ, ਪਰ ਉਸ ਵੇਲੇ ਮੇਰੀ ਬੀਬੀ ਨੇ ਜਿਹੜੀ ਬੋਲੀ ਪਾਈ ਉਹ ਮੇਰੇ ਦਿਮਾਗ ਵਿੱਚ ਆ ਰਹੀ ਹੈ। ਮੇਰੇ ਪਿੰਡ ਦਾ ਨਾਂ ਭੋਤਨਾ ਤੇ ਮੇਰੇ ਨਾਨਕਿਆਂ ਦਾ ਪਿੰਡ ਚੰਨਣਵਾਲ। ਤੇ ਮੇਰੀ ਬੀਬੀ ਨੇ ਬੋਲੀ ਪਾਈ, ਭੋਤਨਿਆਂ ਦਾ ਬੱਗ ਛਿੜ ਜਾਂਦਾ, ਚੰਨਣਵਾਲ ਦਾ ਢੱਠਾ, ਬਨੇਰਿਓਂ ਲਾਹ ਲੂੰਗੀ ਭੋਤਨਿਆਂ ਦਿਆ ਜੱਟਾ। ਮੈਨੂੰ ਲੱਗਿਆ ਇੰਨੀ ਚੁੱਪ ਕੀਤੀ ਹੋਈ ਮੇਰੀ ਬੀਬੀ ਦੇ ਅੰਦਰ ਕਿੰਨਾ ਵਿਦਰੋਹ ਭਰਿਆ ਹੋਇਆ ਏ। ਉਹ ਆਪਣੇ ਮਨ ਦੀਆਂ ਛੁਪੀਆਂ ਹੋਈਆਂ ਗੱਲਾਂ ਨੂੰ ਕਿਸ ਤਰ੍ਹਾਂ ਗਿੱਧਿਆਂ ਦੇ ਵਿੱਚ ਪ੍ਰਗਟ ਕਰਦੀ ਹੋਵੇਗੀ। ਇਉਂ ਸਾਡੀ ਬੀਬੀ ਜਿੰਨੀ ਹੀ ਕੋਮਲ ਭਾਵੀ, ਬਾਪੂ ਓਨਾ ਹੀ ਅੱਖੜ ਸੀ। ਉਂਝ ਭਾਵੇਂ ਨੌਵੀਂ ਪਾਸ ਸੀ। ਉਂਝ ਬਾਪੂ ਉਸ ਵੇਲੇ ਸਭ ਤੋਂ ਮਸ਼ਹੂਰ ਮੈਗਜ਼ੀਨ ਪ੍ਰੀਤ ਲੜੀ ਜਾਂ ਹੀਰ ਰਾਂਝੇ ਦੇ ਕਿੱਸੇ ਪੜ੍ਹਨ ਦਾ ਸ਼ੌਕੀਨ ਸੀ, ਜਿਸ ਨੂੰ ਉਹ ਆਪ ਵੱਡੇ ਟਰੰਕ ਵਿੱਚ ਲੁਕਾ ਕੇ ਰੱਖਿਆ ਕਰਦਾ। ਬੀਬੀ ਪੰਜ ਗ੍ਰੰਥੀ ਨੂੰ ਕੱਪੜੇ ਵਿੱਚ ਲਪੇਟ ਕੇ ਰੱਖਦੀ, ਗਾਹੇ ਬਗਾਹੇ ਖੁਦ ਪਾਠ ਕਰ ਲੈਂਦੀ ਜਾਂ ਫਿਰ ਮੈਨੂੰ ਪੜ੍ਹਨ ਲਾ ਦਿੰਦੀ ਤੇ ਖੁਦ ਸੁਣਦੀ ਰਹਿੰਦੀ। ਬਾਪੂ ਦੇ ਟਰੰਕ ਵੱਲ ਸਧਰਾਈਆਂ ਨਜ਼ਰਾਂ ਨਾਲ ਵੇਖਦੀ ਰਹਿੰਦੀ। ਬਾਪੂ ਬਾਹਰ ਸੱਥ ਵਿੱਚ ਜਾ ਕੇ ਕਿੱਸੇ ਪੜ੍ਹਦਾ, ਘਰ ਆ ਕੇ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀਆਂ ਕਿਤਾਬਾਂ ਪੜ੍ਹਦਾ ਤੇ ਮੁੜ ਟਰੰਕ ਵਿੱਚ ਰੱਖ ਦਿੰਦਾ ਜਿੰਦਾ ਲਗਾ ਕੇ। ਬੀਬੀ ਸਮੇਤ ਸਾਨੂੰ ਕਿਸੇ ਭੈਣ ਭਰਾ ਨੂੰ ਉਹ ਟਰੰਕ ਨੂੰ ਹੱਥ ਲਾਉਣ ਦੀ ਆਗਿਆ ਨਹੀਂ ਸੀ। ਜਿਸ ਦਿਨ ਬਾਪੂ ਘਰ ਨਾ ਹੁੰਦਾ, ਉਸ ਦਿਨ ਨਾ ਬੀਬੀ ਪੇਟੀ ਉੱਪਰ ਵਿਛੀ ਦਰੀ ਹੇਠੋਂ ਚਾਬੀ ਕੱਢਦੀ ਤੇ ਉਸ ਟਰੰਕ ਵਿੱਚੋਂ ਹੀਰ ਦਾ ਕਿੱਸਾ ਬਾਹਰ ਕੱਢਦੀ ਤੇ ਸਾਡੇ ਨਾਲ ਬੈਠ ਕੇ ਪੜ੍ਹਦੀ। ਉਸ ਵਿੱਚ ਲੱਗੀਆਂ ਹੀਰ ਰਾਂਝੇ ਦੀਆਂ ਤਸਵੀਰਾਂ ਨੂੰ ਬੜੀ ਨੀਝ ਨਾਲ ਦੇਖਦੀ ਤੇ ਵਿੱਚੋਂ ਵਿੱਚੋਂ ਕਿੱਸੇ ਦੇ ਪ੍ਰਸੰਗ ਗਾਉਂਦੀ, ਮੈਨੂੰ ਵੀ ਗਾਉਣ ਲਈ ਕਹਿੰਦੀ।
ਤੇ ਖੁਦ ਕੰਮ ਕਰਨ ਲੱਗ ਜਾਂਦੀ। ਬੀਬੀ ਨੇ ਮੈਨੂੰ ਸਾਰੇ ਛੰਦਾਂ ਦੀਆਂ ਤਰਜ਼ਾਂ ਸਿਖਾਈਆਂ। ਉਹ ਮੇਰੇ ਅੱਗੇ ਕੋਈ ਕਿੱਸਾ ਰੱਖ ਕੇ ਉਸ ਦੇ ਵਿੱਚੋਂ ਕੁਝ ਪ੍ਰਸੰਗ ਪੜ੍ਹ ਕੇ ਵੀ ਸੁਣਾਉਂਦੀ ਤੇ ਉਸ ਦੇ ਛੰਦ ਦੀ ਤਰਜ਼ ਗਾ ਕੇ ਸੁਣਾਉਂਦੀ। ਉਸ ਤੋਂ ਮਗਰੋਂ ਸਾਰੀ ਤਰਜ਼ ਦਾ ਪੂਰਾ ਛੰਦ ਮੈਂ ਇਕੱਲੀ ਗਾਉਂਦੀ। ਜੇ ਮੈਂ ਸਧਾਰਨ ਵਾਕਾਂ ਵਿੱਚ ਪੜ੍ਹਨ ਵੀ ਲੱਗ ਜਾਂਦੀ ਨਾ, ਤਾਂ ਬੀਬੀ ਤੁਰੰਤ ਹੀ ਟੋਕਦੀ, ਕਹਿੰਦੀ, ਇਉਂ ਨਹੀਂ ਚੰਨੇ, ਰਿਹਾ ਨਾਲ ਪੜ੍ਹਿਆ ਕਰ। ਇਹ ਸਾਰੇ ਕੰਮ ਵਿੱਚ ਮੇਰੀ ਵੱਡੀ ਭੈਣ ਪੂਰੀ ਸਹਿਯੋਗੀ ਹੁੰਦੀ। ਭਾਵੇਂ ਉਹ ਖੁਦ ਘੱਟ ਹੀ ਗਾਉਂਦੀ ਸੀ, ਪਰ ਬਾਪੂ ਦੇ ਆਉਣ ਤੋਂ ਪਹਿਲਾਂ ਬੀਬੀ ਸਾਰਾ ਕੁਝ ਸੰਭਾਲ ਕੇ ਉਸੇ ਤਰ੍ਹਾਂ ਰੱਖ ਦਿੰਦੀ, ਜਿਵੇਂ ਕਿਸੇ ਨੇ ਟਰੰਕ ਨੂੰ ਹੱਥ ਵੀ ਨਾ ਲਾਇਆ ਹੋਵੇ। ਇਉਂ ਸਾਡੀ ਬੀਬੀ ਨੇ ਸਾਨੂੰ ਚੋਰੀ ਚੋਰੀ ਸਾਹਿਤ ਪੜ੍ਹਨ ਦੀ ਚੇਟਕ ਲਾਈ। ਬੀਬੀ ਦੇ ਇਸ ਕਾਰਜ ਦਾ ਅਸੀਂ ਦੋਵਾਂ ਭੈਣਾਂ ਨੇ ਵੱਡੀਆਂ ਹੋ ਕੇ ਪੂਰਾ ਮੁੱਲ ਮੋੜਿਆ। ਜਦੋਂ ਅਸੀਂ ਕਾਲਜ ਪੜ੍ਹਨ ਲੱਗੀਆਂ ਨਾ, ਤਾਂ ਅਸੀਂ ਵੀ ਚੋਰੀ ਚੋਰੀ ਨਾਵਲ ਪੜ੍ਹਦੀਆਂ, ਕਿਉਂਕਿ ਸਾਨੂੰ ਨਾਵਲ ਪੜ੍ਹਨ ਦੀ ਬਾਪੂ ਜੀ ਵੱਲੋਂ ਬਿਲਕੁਲ ਵੀ ਆਗਿਆ ਨਹੀਂ ਸੀ। ਤੇ ਜਦੋਂ ਕਦੀ ਸਾਡੇ ਨਾਵਲ ਫੜੇ ਜਾਂਦੇ ਤਾਂ ਅਸੀਂ ਆਖਣਾ ਕਿ ਇਹ ਸਾਡੇ ਸਿਲੇਬਸ ਵਿੱਚ ਨੇ। ਅਸੀਂ ਆਪ ਹੀ ਨਾਵਲ ਨਾ ਪੜ੍ਹਨੇ, ਸਗੋਂ ਬੀਬੀ ਨੂੰ ਵੀ ਨਾਨਕ ਸਿੰਘ, ਜਸਵੰਤ ਸਿੰਘ ਕਮਲ, ਸੋਹਣ ਸਿੰਘ ਸੀਤਲ, ਇਹਨਾਂ ਸਭ ਦੇ ਨਾਵਲ ਪੜ੍ਹਾਏ। ਬੀਬੀ ਸਾਡੇ ਕਾਲਜ ਤੋਂ ਵਾਪਸ ਆਉਂਦਿਆਂ ਨੂੰ ਨਾ ਚਾਹ ਬਣਾ ਰਹੀ ਹੁੰਦੀ, ਇੱਕ ਪਾਸੇ ਚੁੱਲ੍ਹੇ ਵਿੱਚ ਛਟੀਆਂ ਦਾ ਝੋਕਾ ਲਾ ਰਹੀ ਹੁੰਦੀ ਤੇ ਦੂਜੇ ਹੱਥ ਵਿੱਚ ਨਾਵਲ ਹੁੰਦਾ। ਉਸ ਦੀਆਂ ਅੱਖਾਂ ਐਨ ਨਾਵਲ ਵਿੱਚ ਗੱਡੀਆਂ ਹੁੰਦੀਆਂ। ਜਦੋਂ ਬਾਪੂ ਜੀ ਬਾਹਰੋਂ ਆਉਂਦੇ ਨਾ, ਤਾਂ ਬੀਬੀ ਨੂੰ ਦੇਖ ਕੇ ਸਾਡੇ ਤੇ ਖਿਝਦਿਆਂ ਆਖਦੇ, ਤੁਸੀਂ ਆਪਣੀ ਮਾਂ ਕਿਸੇ ਕੰਮ ਦੀ ਨਹੀਂ ਛੱਡੀ। ਬਾਪੂ ਦੇ ਗਾਲ ਕੱਢਣ ਤੋਂ ਪਹਿਲਾਂ ਹੀ ਨਾ ਬੀਬੀ ਨਾਵਲ ਪਾਸੇ ਰੱਖ ਦਿੰਦੀ। ਜਦੋਂ ਹੀ ਅਗਲੇ ਦਿਨ ਬਾਪੂ ਖੇਤ ਨੂੰ ਜਾਂਦਾ, ਬੀਬੀ ਮੁੜ ਨਾਵਲ ਚੱਕ ਲੈਂਦੀ। ਅਸੀਂ ਕਾਲਜ ਹੁੰਦੀਆਂ, ਸਾਡੇ ਆਉਂਦਿਆਂ ਤੱਕ ਬੀਬੀ ਨਾਵਲ ਪੜ੍ਹ ਰਹੀ ਹੁੰਦੀ। ਅਸੀਂ ਪੁਰਾਣਾ ਨਾਵਲ ਸਾਂਭ ਲੈਂਦੀਆਂ ਤੇ ਨਵਾਂ ਉਸ ਦੇ ਹਵਾਲੇ ਕਰ ਦਿੰਦੀਆਂ। ਹੌਲੀ ਹੌਲੀ ਬਾਪੂ ਨੇ ਵੀ ਉਸ ਦਾ ਵਿਰੋਧ ਕਰਨਾ ਛੱਡ ਦਿੱਤਾ, ਸਗੋਂ ਉਹ ਵੀ ਨਾਵਲ ਪੜ੍ਹਨ ਲੱਗਾ ਤੇ ਉਹਨਾਂ ਨੇ ਵੀ ਜਸਵੰਤ ਸਿੰਘ ਕਮਲ ਦਾ ਨਾਵਲ ਲਹੂ ਦੀ ਲੋ ਸਾਡੇ ਤੋਂ ਮੰਗਵਾ ਕੇ ਪੜ੍ਹਿਆ। ਬੀਬੀ ਡੇਰੇ ਪੜ੍ਹੀ ਹੋਣ ਕਰਕੇ ਉਸ ਉੱਤੇ ਧਾਰਮਿਕ ਕਥਾਵਾਂ ਗਥਾਵਾਂ ਦਾ ਗਹਿਰਾ ਪ੍ਰਭਾਵ ਸੀ। ਬੀਬੀ ਦੇ ਦਾਜ ਦੇ ਸੰਦੂਕ ਉੱਤੇ ਨਾ ਠੰਡੇ ਬੁਰਜ ਵਿੱਚ ਕੈਦ ਮਾਤਾ ਗੁਜਰੀ ਦੀ ਤਸਵੀਰ ਪੂਰਾ ਸਿੱਖ ਇਤਿਹਾਸ ਸੰਭਾਲੀ ਬੈਠੀ ਸੀ। ਬੀਬੀ ਸਾਨੂੰ ਉਸ ਤਸਵੀਰ ਦੇ ਸਾਹਮਣੇ ਖੜੇ ਹੋ ਕੇ ਸਾਰੇ ਸਿੱਖ ਇਤਿਹਾਸ ਬਾਰੇ ਦੱਸਦੀ ਕਿ ਦੇਖੋ, ਇਹ ਠੰਡਾ ਬੁਰਜ ਹੈ, ਇਸ ਦੇ ਵਿੱਚ ਮਾਤਾ ਗੁਜਰੀ ਨੂੰ ਕੈਦ ਕੀਤਾ ਗਿਆ ਸੀ ਤੇ ਮਾਤਾ ਨੇ ਈਨ ਨਹੀਂ ਮੰਨੀ। ਉਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸਿੱਖੀ ਵਿੱਚ ਪਰਪੱਕ ਰੱਖਿਆ ਸੀ। ਸੋ ਸਿੱਖ ਇਤਿਹਾਸ ਸਾਡੀ ਬੀਬੀ ਲਈ ਇੱਕ ਪ੍ਰੇਰਨਾ ਸਰੋਤ ਸੀ। ਉਸ ਦਾ ਆਪਣਾ ਸੁਭਾਅ ਵੀ ਭਾਵੇਂ ਸਿੱਖੀ 'ਚ ਪਰਪੱਕ ਸੀ, ਪਰ ਉਹ ਧਾਰਮਿਕ ਹੋਣ ਦੇ ਨਾਲ-ਨਾਲ ਵਹਿਮਾਂ ਭਰਮਾਂ 'ਚ ਵੀ ਵਿਸ਼ਵਾਸ ਰੱਖਦੀ ਸੀ। ਬਾਪੂ ਜੀ ਦੇ ਸਖਤ ਸੁਭਾਅ ਨੇ ਉਸ ਨੂੰ ਡੇਰੇ ਵਿੱਚ ਜਾਣ ਤੋਂ ਵਰਜੀ ਰੱਖਿਆ।
ਨਹੀਂ ਤਾਂ ਉਹਨੇ ਟੂਣੇ ਟਾਮਣ ਵੀ ਜ਼ਰੂਰ ਕਰਿਆ ਕਰਨੇ ਸੀ। ਅਸੀਂ ਭੈਣ ਭਰਾ ਜਿਉਂ-ਜਿਉਂ ਵੱਡੇ ਹੁੰਦੇ ਗਏ, ਖਾਸ ਕਰਕੇ ਮੈਂ, ਬੀਬੀ ਦੀ ਧਾਰਮਿਕਤਾ ਚੋਂ ਬਾਹਰ ਆਉਣ ਲੱਗੇ। ਬੀਬੀ ਰੱਬ ਦੀ ਭਗਤ ਨਹੀਂ, ਬਲਕਿ ਗੁਰੂ ਦੀ ਭਗਤ ਸੀ। ਪੱਕੀ ਫਸਲ ਵੇਲੇ ਬੱਦਲ ਗੱਜਦਾ ਲਿਸ਼ਕਦਾ ਦੇਖ ਕੇ ਉਹ ਰੱਬ ਨੂੰ ਗਾਲਾਂ ਕੱਢਣ ਲੱਗ ਜਾਂਦੀ। ਔਤਰਿਆ, ਬੇੜਾ ਬੈਠੇ ਵਾਲਿਆ, ਚੰਦਰਿਆ, ਤੈਨੂੰ ਸ਼ਰਮ ਨਹੀਂ ਆਉਂਦੀ ਭੋਰਾ ਭਰ ਜਵਾਕਾਂ ਦੇ ਮੂੰਹ ਚੋਂ ਟੁੱਕ ਦੀ ਬੁਰਕੀ ਖੋਹੰਦਿਆਂ ਨੂੰ? ਤੈਨੂੰ ਸ਼ਰਮ ਨਹੀਂ ਆਉਂਦੀ, ਭੋਰਾ ਭਰ ਜਵਾਕਾਂ ਨੇ ਇੰਨੀ ਮਿਹਨਤ ਕੀਤੀ ਐ, ਉਹਨਾਂ ਦੇ ਮੂੰਹ ਚੋਂ ਟੁੱਕ ਦੀ ਬੁਰਕੀ ਖੋਹੰਦਾ ਫਿਰਦਾ। ਦੂਜੇ ਹੀ ਪਲ ਬੀਬੀ ਗੁਰੂ ਨੂੰ ਯਾਦ ਕਰਦੇ ਅਰਦਾਸ ਕਰਨ ਲੱਗ ਪੈਂਦੀ, ਹੇ ਸੱਚੇ ਪਾਤਸ਼ਾਹ, ਹੇ ਮੇਰੇ ਗੁਰੂ ਨਾਨਕ ਬਾਬੇ, ਤੂੰ ਹੀ ਕਰਨਹਾਰ ਐ, ਤੂੰ ਹੀ ਬਚਾਈ, ਤੂੰ ਹੀ ਰੱਖਿਆ ਕਰੀਂ। ਕੁੱਲ ਮਿਲਾ ਕੇ ਇਹੀ ਸਿੱਟਾ ਨਿਕਲਦਾ ਕਿ ਬੀਬੀ ਦਾ ਰੱਬ ਵਿੱਚ ਨਹੀਂ, ਸਗੋਂ ਗੁਰੂ ਵਿੱਚ ਭਰੋਸਾ ਹੈ। ਉਹ ਇਹੀ ਸਿਖਾਉਂਦੀ ਕਿ ਰੱਬ ਨੂੰ ਜੋ ਮਰਜ਼ੀ ਕਹੀ ਜਾਓ, ਕਿਹੜਾ ਦਿਸਦਾ, ਮੰਨੋ ਚਾਹੇ ਨਾ ਮੰਨੋ, ਪਰ ਪੁੱਤ ਗੁਰੂ ਨੂੰ ਜ਼ਰੂਰ ਮੰਨਣਾ। ਬੀਬੀ ਇਸ ਜਨਮ ਵਿੱਚ ਮੁਸ਼ਕਲਾਂ ਸਹਿੰਦੀ ਹੋਈ ਵੀ ਅਗਲੇ ਜਹਾਨ ਦੀ ਕਲਪਨਾ ਕਰਦੀ, ਮਾਲਾ ਫੇਰਦੀ, ਅੱਗਾ ਸੰਵਾਰਦੀ। ਬੀਬੀ ਦਾ ਲੋਕ ਨਾਲੋਂ ਪਰਲੋਕ ਵਿੱਚ ਵੱਧ ਭਰੋਸਾ ਸੀ। ਕਈ ਵਾਰ ਬੀਬੀ ਨੂੰ ਛੇੜਨ ਲੱਗ ਪੈਂਦੇ ਕਿ ਬੀਬੀ ਸਵਰਗ ਕਿਹੋ ਜਿਹਾ ਹੈ? ਬੀਬੀ ਕਹਿੰਦੀ, ਉੱਥੇ ਪਾਠ ਹੋ ਰਿਹਾ ਹੋਊਗਾ, ਉੱਥੇ ਦੀਵਾਨ ਲੱਗੇ ਹੋਣਗੇ, ਉੱਥੇ ਭਾਈ ਕਵੀਸ਼ਰ ਗਾ ਰਹੇ ਹੋਣਗੇ, ਢਾਡੀ ਵਾਰਾਂ ਹੋਣਗੀਆਂ, ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਦੀਆਂ ਹੋਣਗੀਆਂ, ਧਰਮੀ ਬੰਦਿਆਂ ਨੂੰ ਸੇਵਾਦਾਰ ਪੱਖੇ ਝੱਲ ਰਹੇ ਹੋਣਗੇ, ਗੁਰੂ ਦੀ ਮਹਿਮਾ ਹੋ ਰਹੀ ਹੋਵੇਗੀ। ਕੁੱਲ ਮਿਲਾ ਕੇ ਉਸ ਦਾ ਸਵਰਗ ਉਸ ਦੇ ਪਿੰਡ ਦਾ ਡੇਰਾ ਹੀ ਹੁੰਦਾ ਸੀ, ਜਿੱਥੇ ਉਹ ਚੌਥੀ ਜਮਾਤ ਤੱਕ ਪੜ੍ਹੀ ਸੀ। ਅਸੀਂ ਹੋਰ ਵੱਡੇ ਹੋਏ ਤਾਂ ਹੱਸਦੇ ਬੀਬੀ ਨੂੰ ਪੁੱਛਦੇ, ਬੀਬੀ ਤੇਰੇ ਸਵਰਗ ਦੀ ਤਰੱਕੀ ਹੋਈ? ਨਾਲੇ ਤੇਰੇ ਧਰਮੀਆਂ ਨੂੰ ਪੱਖਾ ਝੱਲਣ ਵਾਲੇ ਲੋਕ ਤਾਂ ਜਮਾਂ ਵਿਹਲੇ ਹੋ ਗਏ ਹੋਣਗੇ, ਹੁਣ ਤਾਂ ਸਵਰਗ ਵਿੱਚ ਵੀ ਏਸੀ ਲੱਗ ਗਏ ਹੋਣਗੇ, ਹੈ ਨਾ ਬੀਬੀ? ਬੀਬੀ ਜਦੋਂ ਡੇਰੇ 'ਚ ਪੜ੍ਹਦੀ ਸੀ, ਉਹਨਾਂ ਸਮਿਆਂ 'ਚ ਨਾ ਉੱਥੇ ਲੱਗੇ ਦੀਵਾਨਾਂ ਵਿੱਚ ਲੋਕ ਹੱਥ ਦੇ ਪੱਖੇ ਝੱਲਿਆ ਕਰਦੇ ਸੀ ਤੇ ਜਾਂ ਫਿਰ ਛੱਤ ਨਾਲ ਜਿਹੜੇ ਕੱਪੜੇ ਦੇ ਪੱਖੇ ਬੰਨੇ ਹੁੰਦੇ ਸੀ, ਰੱਸੀ ਖਿੱਚ ਕੇ ਉਹਨਾਂ ਦੀ ਹਵਾ ਦਿਆ ਕਰਦੇ ਸੀ। ਸੋ ਬੀਬੀ ਦਾ ਸਵਰਗ ਵੀ ਉਸ ਦੀਆਂ ਸੀਮਤ ਜਿਹੀਆਂ ਲੋੜਾਂ ਦੇ ਦਾਇਰੇ ਵਿੱਚ ਹੀ ਰਹਿੰਦਾ ਸੀ। ਇਸ 'ਚ ਨਾ ਕੋਈ ਵੱਡੀਆਂ ਚਾਹਤਾਂ, ਨਾ ਲਾਲਸਾਵਾਂ ਸੀ। ਸਾਡੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਬੀਬੀ ਕਿਸੇ ਨਾਲ ਵੀ ਝਗੜੇ 'ਚ ਨਾ ਪੈਂਦੀ, ਪਰ ਉਹ ਆਪਣੇ ਮਨ ਵਿੱਚ ਵੀ ਪੱਕੀ ਰਹਿੰਦੀ। ਇਸ ਤੋਂ ਇਲਾਵਾ ਬੀਬੀ ਕੁਝ ਦਾਰੂ ਬੂਟੀ ਦੇ ਟੋਟਕੇ ਵੀ ਜਾਣਦੀ ਸੀ। ਬੱਚਿਆਂ ਦੀਆਂ ਛੋਟੀਆਂ-ਮੋਟੀਆਂ ਬਿਮਾਰੀਆਂ ਜਿਵੇਂ ਢੁੱਡਰੀ ਕੱਢਣੀ, ਕਾਂ ਚੱਕਣਾ, ਕੌਡੀ ਚੱਕਣੀ, ਪੈਰਾਂ ਚੋਂ ਕੰਡੇ ਕੱਢਣੇ, ਇਹ ਸਾਰੀਆਂ ਗੱਲਾਂ ਉਹਦੇ ਖੱਬੇ ਹੱਥ ਦੀ ਖੇਡ ਸੀ। ਉਹ ਫੋੜੇ ਫਿਣਸੀਆਂ ਦੀ ਦਵਾਈ ਬਣਾ ਕੇ ਡੱਬਾ ਭਰ ਕੇ ਰੱਖਦੀ। ਕਈ ਵਾਰ ਪਿੰਡ ਦੇ ਲੋਕ ਮੰਗਣ ਵੀ ਆਉਂਦੇ। ਹੋਰ ਤਾਂ ਹੋਰ ਪਿੰਡ ਦੇ ਬਜ਼ੁਰਗ ਉਸ ਤੋਂ ਅੱਖਾਂ ਦੇ ਪੜਵਾਲ ਕਢਾਉਣ ਲਈ ਵੀ ਆਇਆ ਕਰਦੇ ਤੇ ਬੀਬੀ ਹਰ ਵੇਲੇ ਮੋਚਨਾ ਆਪਣੇ ਹੱਥ ਹੇਠ ਹੀ ਰੱਖਦੀ। ਉਹ ਕਦੇ ਮੱਥੇ ਵੱਟ ਨਾ ਪਾਉਂਦੀ। ਹੋਰ ਤਾਂ ਹੋਰ ਉਹ ਮੇਰੇ ਦਾਦੇ ਤੋਂ ਘੁੰਡ ਕੱਢਦੀ ਸੀ ਤੇ ਇਸ ਘੁੰਡ ਦੇ ਵਿੱਚੋਂ ਦੀ ਹੀ ਦੇਖ ਕੇ ਬਾਬੇ ਦੀਆਂ ਅੱਖਾਂ ਚੋਂ ਪੜਵਾਲ ਕੱਢ ਦਿੰਦੀ। ਤੇ ਫਿਰ ਹੌਲੀ ਹੌਲੀ ਉਸ ਨੇ ਮੈਨੂੰ ਵੀ ਇਹ ਪੜਵਾਲ ਕੱਢਣੇ ਸਿਖਾਏ ਤੇ ਮੈਂ ਆਪਣੇ ਦਾਦੇ ਦੀਆਂ ਅੱਖਾਂ ਵਿੱਚੋਂ ਪੜਵਾਲ ਕੱਢਣੇ ਸ਼ੁਰੂ ਕਰਤੇ। ਬੀਬੀ ਦੀ ਜ਼ਿੰਦਗੀ ਦੇ ਸਭ ਤੋਂ ਵੱਡੇ ਦੋ ਸਦਮੇ, ਜਿਨ੍ਹਾਂ ਚੋਂ ਇੱਕ ਸਾਡੇ ਮਾਮੇ ਦੀ ਮੌਤ ਉਪਰੰਤ ਉਸ ਦੀ ਪਤਨੀ ਭਾਵ ਸਾਡੀ ਮਾਮੀ ਨੂੰ ਮੇਰੀ ਮਾਸੀ ਤੇ ਨਾਨਾ ਨਾਨੀ ਵੱਲੋਂ ਘਰੋਂ ਕੱਢ ਦਿੱਤਾ ਗਿਆ ਤੇ ਸਾਰੀ ਜ਼ਮੀਨ ਮਾਸੀ ਵੱਲੋਂ ਹੜੱਪ ਲਈ ਗਈ। ਬੀਬੀ ਨੂੰ ਮਾਮੇ ਦੇ ਸੰਸਕਾਰ ਦਾ ਵੀ ਪਤਾ ਨਾ ਦਿੱਤਾ ਗਿਆ। ਜਦੋਂ ਪਤਾ ਲੱਗਾ ਤਾਂ ਬੀਬੀ ਨੇ ਮੇਰੇ ਨਾਨਕੇ ਜਾ ਕੇ ਸਹੁੰ ਖਾਧੀ ਕਿ ਮੈਂ ਅੱਜ ਤੋਂ ਬਾਅਦ ਆਪਣੇ ਮਾਂ ਤੇ ਬਾਪ ਦਾ ਮੂੰਹ ਨਹੀਂ ਦੇਖਾਂਗੀ, ਜਿਨ੍ਹਾਂ ਨੇ ਮੈਨੂੰ ਆਪਣੇ ਮਰੇ ਭਰਾ ਦਾ ਮੂੰਹ ਵੀ ਨਹੀਂ ਦੇਖਣ ਦਿੱਤਾ ਤੇ ਮੇਰੀ ਭਰਜਾਈ ਨੂੰ ਵੀ ਉਹਦਾ ਹੱਕ ਮਾਰ ਕੇ ਘਰੋਂ ਕੱਢਤਾ। ਇਹ ਗੱਲ ਬੀਬੀ ਨੇ ਸਾਰੀ ਉਮਰ ਨਿਭਾਈ। ਹਸਪਤਾਲ ਵਿੱਚ ਆਖਰੀ ਸਮੇਂ ਪਿਆ ਸਾਡਾ ਨਾਨਾ ਉਸ ਦਾ ਇੰਤਜ਼ਾਰ ਕਰਦਾ ਰਿਹਾ। ਉਹਨੇ ਬੀਬੀ ਨੂੰ ਬਹੁਤ ਸੁਨੇਹੇ ਘੱਲੇ, ਪਰ ਸਾਡੇ ਜ਼ੋਰ ਦੇਣ ਤੇ ਵੀ ਬੀਬੀ ਉਹਨੂੰ ਮਿਲਣ ਨਾ ਗਈ। ਸਾਡੀ ਨਾਨੀ ਦੀ ਮੌਤ ਉੱਤੇ ਵੀ ਸਾਡੀ ਬੀਬੀ ਨੇ ਆਪਣਾ ਬਚਨ ਨਿਭਾਇਆ। ਇਸੇ ਤਰ੍ਹਾਂ ਬਾਰੋ ਬਾਰੀ ਮੇਰੀ ਉਹ ਜ਼ਮੀਨ ਹੜੱਪਣ ਵਾਲੀ ਮਾਸੀ ਤੇ ਇੱਕ ਮਾਮੇ ਦੋਨਾਂ ਦੀ ਮੌਤ ਤੇ ਵੀ ਉਹ ਨਾ ਗਈ ਤੇ ਨਾਨੇ ਦੇ ਪਰਿਵਾਰ ਤੋਂ ਵੱਖਰੇ ਰਹਿੰਦੇ ਆਪਣੇ ਵੱਡੇ ਭਰਾ, ਜਿਹੜਾ ਕਿ ਬਾਲ ਬੱਚੇਦਾਰ ਸੀ, ਉਹਦੇ ਘਰ ਜਾਂਦੀ ਤੇ ਸਿੱਧੀ ਹੋਈ ਵਾਪਸ ਪਿੰਡ ਪਰਤ ਆਉਂਦੀ। ਬੀਬੀ ਨੇ ਆਪਣੇ ਭਰਾ ਦਾ ਦੁੱਖ ਅੰਦਰੋਂ ਅੰਦਰ ਹੀ ਜੀਰਿਆ। ਉਹ ਸਾਹਮਣੇ ਉੱਚੀ ਨਾ ਰੋਂਦੀ। ਕਈ ਵਾਰ ਨਾ ਚੁੱਪਚਾਪ ਮੰਜੇ ਤੇ ਪਈ ਹੁੰਦੀ, ਮੂੰਹ ਢਕਿਆ ਹੁੰਦਾ। ਜਦੋਂ ਮੈਂ ਚੁੰਨੀ ਹਟਾ ਕੇ ਦੇਖਦੀ ਤਾਂ ਬੀਬੀ ਦੀਆਂ ਅੱਖਾਂ ਚੋਂ ਹੰਝੂਆਂ ਦੀਆਂ ਘਰਾਲਾਂ ਵਗ ਰਹੀਆਂ ਹੁੰਦੀਆਂ। ਉਹ ਇੱਕਦਮ ਹੰਝੂ ਪੂੰਝ ਕੇ ਬੈਠੀ ਹੋ ਜਾਂਦੀ ਤੇ ਉਸਨੇ ਜਿਉਂਦੇ ਜੀ ਨਾਨੇ ਵਾਲੇ ਘਰ ਪੈਰ ਨਹੀਂ ਪਾਇਆ। ਇਸ ਤਰ੍ਹਾਂ ਸਾਡੀ ਬੀਬੀ ਇਨਸਾਫ ਪਸੰਦ ਸੀ ਤੇ ਬੀਬੀ ਨੇ ਇਹ ਗੁਣ ਮੈਨੂੰ ਸੁਤੇ ਸੁਭਾਈ ਦੇ ਦਿੱਤਾ। ਬੀਬੀ ਦੇ ਇਸ ਗੁਣ ਕਾਰਨ ਮੈਂ ਆਪਣੇ ਆਪ ਨੂੰ ਮਾਲਾ ਮਾਲ ਸਮਝਦੀ ਹਾਂ।
ਬਾਪੂ ਜੀ ਦੇ ਹਾਰਟ ਅਟੈਕ ਨਾਲ ਚਲੇ ਜਾਣ ਤੋਂ ਬਾਅਦ ਬੀਬੀ ਨੇ ਆਪਣੀ ਅਧੂਰੀ ਖਾਹਿਸ਼ ਪੂਰੀ ਕੀਤੀ। ਉਸ ਨੇ ਅੰਮ੍ਰਿਤ ਛਕ ਲਿਆ, ਤੀਰਥ ਯਾਤਰਾਵਾਂ ਸ਼ੁਰੂ ਕਰ ਲਈਆਂ। ਬੀਬੀ ਦਾ ਦੂਜਾ ਵੱਡਾ ਸਦਮਾ ਸਾਡੇ ਸਭ ਤੋਂ ਛੋਟੇ ਜਵਾਨ ਭਰਾ ਦੀ ਮੌਤ ਸੀ, ਜਿਸ ਦੇ ਵਿਆਹ ਨੂੰ ਪੰਜ ਸਾਲ ਹੋਏ ਸੀ ਤੇ ਉਸ ਦੀ ਬਸ ਤਿੰਨ ਸਾਲ ਦੀ ਬੇਟੀ ਸੀ। ਮੈਂ ਵਾਰ-ਵਾਰ ਬੀਬੀ ਨਾਲ ਆਪਣੇ ਉਸ ਭਰਾ ਦੀਆਂ ਗੱਲਾਂ ਕਰਨੀਆਂ ਚਾਹੁੰਦੀ, ਪਰ ਬੀਬੀ ਨੇ ਹੱਥ ਵਿੱਚ ਮਾਲਾ ਫੜ ਲਈ ਸੀ। ਬੀਬੀ ਨੇ ਕਿਤਾਬਾਂ ਦਾ ਰਾਹ ਫੜਿਆ। ਜਦੋਂ ਮੇਰੇ ਕੋਲ ਪਟਿਆਲੇ ਆਉਂਦੀ ਤਾਂ ਕਿਤਾਬਾਂ ਪੜ੍ਹਦੀ, ਹੋਰ ਕੋਈ ਵੀ ਗੱਲ ਨਾ ਕਰਦੀ। ਜਦੋਂ ਹੀ ਮੈਂ ਭਰਾ ਦੀ ਗੱਲ ਕਰਨਾ ਚਾਹੁੰਦੀ, ਉਹ ਇੱਕੋ ਗੱਲ ਆਖ ਕੇ ਚੁੱਪ ਕਰ ਜਾਂਦੀ, ਪੁੱਤ ਉਸ ਦੀ ਕਿਸਮਤ, ਤੂੰ ਵੀ ਐਵੇਂ ਉਹਨੂੰ ਯਾਦ ਨਾ ਕਰਿਆ ਕਰ। ਬੀਬੀ ਮੇਰਾ ਲਿਖਿਆ ਹੋਇਆ ਨਾ ਅੱਖਰ ਅੱਖਰ ਪੜ੍ਹਦੀ, ਮੇਰੀ ਹਰ ਕਿਤਾਬ ਪੜ੍ਹਦੀ, ਇੱਥੋਂ ਤੱਕ ਕਿ ਮੇਰਾ ਪੀ ਐਚ ਡੀ ਦਾ ਖੋਜ ਕਾਰਜ, ਜਿਸ ਨੂੰ ਮੈਂ ਨਾਰੀ ਚੇਤਨਾ ਦੇ ਸਿਰਲੇਖ ਹੇਠ ਛਪਵਾਇਆ, ਉਸ ਨੇ ਉਹਨੂੰ ਵੀ ਪੜ੍ਹਿਆ। ਮੈਂ ਹੈਰਾਨੀ ਨਾਲ ਉਸ ਨੂੰ ਕਿਹਾ, ਬੀਬੀ ਤੁਹਾਨੂੰ ਇਹ ਕਿਤਾਬ ਸਮਝ ਆਉਂਦੀ ਹੈ? ਤਾਂ ਉਹ ਕਹਿੰਦੀ, ਸਮਝ ਕਿਉਂ ਨਹੀਂ ਆਉਂਦੀ, ਸਮਝ ਆਉਂਦੀ ਹੈ, ਤੂੰ ਹੋਰਾਂ ਦੀਆਂ ਕਿਤਾਬਾਂ ਬਾਰੇ ਲਿਖਿਆ। ਮੈਂ ਆਖਿਆ ਕਿ ਇਸ ਅੰਗਰੇਜ਼ੀ ਵਾਲੇ ਸ਼ਬਦ ਕਿਵੇਂ ਸਮਝ ਆਏ? ਉਹ ਕਹਿੰਦੀ, ਨਾ ਆਉਂਦੇ ਹੋਣ, ਪਰ ਕਿਤਾਬ ਵਿੱਚੋਂ ਤੱਕ ਸੁੱਧੇ ਕੁਝ ਗੱਲਾਂ ਤਾਂ ਪੱਲੇ ਪੈ ਹੀ ਜਾਂਦੀਆਂ ਨੇ। ਬਈ ਪਹਿਲਾਂ ਤੀਵੀਆਂ ਕਿਵੇਂ ਹੁੰਦੀਆਂ ਸੀ, ਵੀ ਤੀਵੀਆਂ ਰੱਬ ਨੇ ਨਹੀਂ ਬੰਦਿਆਂ ਨੇ ਮਾੜੇ ਥਾਂ ਤੇ ਰੱਖੀਆਂ ਹੋਈਆਂ ਨੇ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਨੂੰ ਮੇਰੀ ਮਾਂ ਅਣਗੌਲੀ ਵਿਦਵਾਨ ਜਾਪਣ ਲੱਗੀ। ਤੇ ਫੇਰ ਤਸਲੀਮਾ ਨਸਰੀਨ ਦੀ ਕਿਤਾਬ ਮੈਂ ਪੰਜਾਬੀ ਵਿੱਚ ਆਪਣੀ ਮਾਂ ਲਈ ਅਨੁਵਾਦ ਕੀਤੀ। ਬੀਬੀ ਮੇਰੇ ਕੋਲ ਪਟਿਆਲੇ ਭਾਵੇਂ ਇਲਾਜ ਲਈ ਆਉਂਦੀ, ਪਰ ਉਹ ਜਦੋਂ ਆਉਂਦੀ ਛੇਤੀ ਜਾਂਦੀ ਨਾ, ਕਿਉਂਕਿ ਉਸ ਦਾ ਇੱਥੇ ਜੀ ਲੱਗਦਾ। ਕਿਤਾਬਾਂ ਦੀ ਬਹੁਤਾਤ ਉਸ ਦਾ ਜੀ ਲਵਾਈ ਰੱਖਦੀ। ਬੀਬੀ ਹਰ ਰੋਜ਼ ਇੱਕ ਨਾਵਲ ਪੜ੍ਹ ਦਿੰਦੀ। ਉਸ ਦੀ ਛੋਟੀ ਤੇ ਸ਼ਰਾਰਤੀ ਦੋਹਤੀ ਉਸ ਦੇ ਹੱਥ ਵਿੱਚੋਂ ਕਿਤਾਬ ਖੋਹ ਲੈਂਦੀ, ਬੀਬੀ ਨਹੀਂ ਪੜ੍ਹਨਾ, ਤੂੰ ਸਾਡੇ ਨਾਲ ਗੱਲਾਂ ਕਰ। ਤੂੰ ਸਾਡੇ ਨਾਲ ਗੱਲ ਨਹੀਂ ਕਰਦੀ, ਸਾਡੀ ਗੱਲ ਸੁਣਦੀ ਨਹੀਂ, ਕਿਤਾਬ ਲੈ ਕੇ ਬੈਠੀ ਰਹਿੰਦੀ ਹੈ। ਤਾਂ ਬੀਬੀ ਕਿਤਾਬ ਪਾਸੇ ਰੱਖਣ ਦੀ ਬਜਾਏ ਬੰਦ ਕਰਕੇ ਉਸ ਵਿੱਚ ਅੰਗੂਠਾ ਫਸਾ ਕੇ ਰੱਖਦੀ, ਉਸ ਦੇ ਮੂੰਹ ਵੱਲ ਦੇਖਦੀ, ਚੰਗਾ ਫਿਰ ਕਰ ਗੱਲ, ਮੈਂ ਤੇਰੀਆਂ ਗੱਲਾਂ ਸੁਣਦੀ ਹਾਂ। ਅਸੀਂ ਸਾਰੇ ਬੀਬੀ ਦੇ ਆਲੇ ਦੁਆਲੇ ਬੈਠ ਜਾਂਦੇ ਤੇ ਉਸ ਨੂੰ ਗੱਲਾਂ ਕਰਨ ਲਈ ਮਜਬੂਰ ਕਰਦੇ। ਬੀਬੀ ਗੱਲਾਂ ਸੁਣਾਉਂਦੀ, ਬੀਬੀ ਹੱਸਦੀ, ਪਰ ਕਿਤਾਬ ਦੇ ਵਿੱਚੋਂ ਅੰਗੂਠਾ ਬਾਹਰ ਨਾ ਕੱਢਦੀ। ਉਸ ਨੂੰ ਲੱਗਦਾ ਪੰਨਾ ਨਾ ਭੁੱਲ ਜਾਂ।
ਭਾਵੇਂ ਅਸੀਂ ਘੰਟਾ ਬੈਠ ਕੇ ਉਸ ਦੇ ਕੋਲੋਂ ਉੱਠ ਕੇ ਜਾਂਦੇ, ਬੀਬੀ ਇੱਕ ਪਲ ਨਾ ਲਾਉਂਦੀ, ਫੇਰ ਕਿਤਾਬ ਵਿੱਚ ਵੜ ਜਾਂਦੀ। ਸਵੇਰੇ ਉੱਠਦੇ ਸਾਰ ਹੀ ਜਦੋਂ ਮੈਂ ਉਹਨੂੰ ਚਾਹ ਦੇਣ ਜਾਂਦੀ ਤਾਂ ਉਹ ਆਖਦੀ, ਮੈਂ ਨਾਵਲ ਪੜ੍ਹਤਾ। ਮੈਂ ਉਸ ਨੂੰ ਆਖਦੀ, ਬੀਬੀ ਅਜੇ ਤਾਂ ਤੂੰ ਪਾਠ ਕਰਨਾ ਹੈ, ਉਸ ਤੋਂ ਬਾਅਦ ਤੈਨੂੰ ਕਿਤਾਬ ਦਵਾਂਗੀ। ਉਸ ਨੂੰ ਡਰ ਰਹਿੰਦਾ ਕਿ ਮੈਂ ਭੁੱਲ ਹੀ ਨਾ ਜਾਵਾਂ, ਕਿਤੇ ਉਸ ਨੂੰ ਕਿਤਾਬ ਦਿੱਤੇ ਬਗੈਰ ਹੀ ਨਾ ਚਲੀ ਜਾਵਾਂ। ਸੋ ਰੱਟ ਲਗਾ ਦਿੰਦੀ, ਮੈਨੂੰ ਭਾਈ ਤੂੰ ਕਿਤਾਬ ਦੇ ਕੇ ਜਾਈਂ। ਕਈ ਵਾਰ ਮੈਂ ਘੇਸਲ ਮਾਰਦੀ ਕਿ ਬੀਬੀ ਕਦੇ ਤਾਂ ਅੱਖਾਂ ਨੂੰ ਆਰਾਮ ਦੇ ਲਿਆ ਕਰ ਨਾ, ਫੇਰ ਕੀ ਹੁੰਦਾ। ਉਹ ਰਜਿੰਦਰ ਨੂੰ ਆਵਾਜ਼ ਮਾਰ ਕੇ ਕਹਿੰਦੀ, ਰਜਿੰਦਰ ਪੁੱਤ ਮੈਨੂੰ ਤੂੰ ਕੋਈ ਨਾਵਲ ਦੇ ਕੇ ਜਾਈਂ। ਰਜਿੰਦਰ ਬਿਲਕੁਲ ਹੀ ਘੋਲ ਨਾ ਕਰਦਾ, ਕਿਉਂਕਿ ਸਾਡੀ ਲਾਇਬ੍ਰੇਰੀ ਉੱਤੇ ਹੈ। ਸੋ ਦੋ ਤਿੰਨ ਨਾਵਲ ਨਾ ਇਕੱਠੇ ਹੀ ਲਿਆ ਕੇ ਬੀਬੀ ਦੇ ਸਿਰਹਾਣੇ ਰੱਖ ਦਿੰਦਾ। ਲੈ ਮੈਂ ਦਿੰਨਾ ਆਪਣੀ ਬੀਬੀ ਨੂੰ ਕਿਤਾਬਾਂ। ਖੁਸ਼ ਹੋ ਕੇ ਉਹ ਕਿੰਨੀਆਂ ਹੀ ਅਸੀਸਾਂ ਬੀਬੀ ਰਜਿੰਦਰ ਨੂੰ ਦਿੰਦੀ। ਇੱਕ ਦਿਨ ਬੀਬੀ ਨਾ ਮੈਨੂੰ ਕੋਲ ਬਿਠਾ ਕੇ ਕਹਿਣ ਲੱਗੀ, ਓਏ ਚੰਨੇ, ਭਲਾ ਸਿਲਮਾ ਕੀ ਹੁੰਦਾ? ਕਿਉਂ ਬੀਬੀ, ਤੈਨੂੰ ਯਾਦ ਆਉਂਦਾ ਉਹ ਤਮਾਸ਼ਾ? ਮੈਂ ਬੀਬੀ ਨੂੰ ਕਿਹਾ, ਰਾਤੀਂ ਸਿਲਮਾ ਦੇਖਣ ਗਿਆ ਨਹੀਂ ਗਿਆ ਨਾ ਦੱਸ ਕੇ। ਬੀਬੀ ਕਹਿੰਦੀ, ਕੇਰਾਂ ਤੇਰਾ ਬਾਪੂ ਗਿਆ ਸੀ, ਮੈਂ ਕਦੇ ਨਹੀਂ ਦੇਖਿਆ ਪੁੱਤ ਸਿਲਮਾ। ਜਿਵੇਂ ਆਪਣੇ ਕਮਰੇ ਦੀ ਬੀਬੀ ਵੱਡੀ ਪੂਰੀ ਕੰਧ ਤੇ ਟੀਵੀ ਲੱਗ ਜੇ। ਮੈਂ ਉਸ ਨੂੰ ਸਿਲਮੇ ਬਾਰੇ ਦੱਸਣ ਲੱਗੀ ਤੇ ਉਸ ਦੇ ਵਿੱਚ ਨਾ ਜਿਹੜੇ ਬੰਦੇ ਆ ਉਹ ਵੱਡੇ ਵੱਡੇ ਦਿਸਦੇ ਨੇ। ਮੈਂ ਹਜੇ ਦੱਸ ਹੀ ਰਹੀ ਸੀ, ਮੇਰੀ ਬੇਟੀ ਇੱਕਦਮ ਉਸ ਦੇ ਕਮਰੇ 'ਚ ਆ ਗਈ। ਲਓ ਜੀ, ਦੋਨੋਂ ਧੀਆਂ ਨੇ ਰੌਲਾ ਪਾ ਲਿਆ, ਹਾਏ ਬੀਬੀ ਨੇ ਅਜੇ ਤੱਕ ਸਿਨੇਮਾ ਹੀ ਨਹੀਂ ਦੇਖਿਆ, ਚਲੋ ਅੱਜ ਬੀਬੀ ਨੂੰ ਸਿਨੇਮਾ ਦਿਖਾਉਂਦੇ ਆ। ਰਜਿੰਦਰ ਕਹਿੰਦਾ, ਫਿਲਮ ਕਿਹੜੀ ਲੱਗੀ ਹੈ? ਬੱਚੇ ਕਹਿੰਦੇ ਬੰਬੂ ਕਾਟ ਲੱਗੀ ਹੈ। ਬੇਟੀ ਨੇ ਤੁਰੰਤ ਹੀ ਆਨਲਾਈਨ ਪੰਜ ਟਿਕਟਾਂ ਬੁੱਕ ਕਰਾਤੀਆਂ ਤੇ ਮੈਂ ਰੌਲਾ ਪਾਵਾਂ ਵੀ ਦੇਖੋ ਉੱਥੇ ਐਸਕੇਲੇਟਰ ਤੇ ਚੰਗਾ ਭਲਾ ਬੰਦਾ ਨਹੀਂ ਚੜ੍ਹ ਸਕਦਾ, ਮੈਨੂੰ ਆਪ ਨੂੰ ਡਰ ਲੱਗਦਾ ਤੇ ਬੀਬੀ ਨੂੰ ਕਿਵੇਂ ਚੜ੍ਹਾਇਆ ਜਾਊਗਾ। ਤੇ ਰਜਿੰਦਰ ਮੈਨੂੰ ਕਹਿੰਦਾ, ਚੱਲ ਕੋਈ ਗੱਲ ਨਹੀਂ ਵੀ ਮੈਂ ਆਪਣੇ ਆਪ ਚੜ੍ਹਾ ਲੂੰ, ਤੂੰ ਸਾਰੀ ਚਿੰਤਾ ਛੱਡ ਦੇ, ਬੀਬੀ ਨੂੰ ਉੱਪਰ ਲਿਜਾਣਾ ਮੇਰਾ ਕੰਮ। ਚਲੋ ਜੀ, ਫੈਸਲਾ ਹੋ ਗਿਆ ਤੇ ਅਸੀਂ ਮਾਲ ਜਾ ਪਹੁੰਚੇ। ਸੋ ਬੀਬੀ ਨੂੰ ਮਾਲ ਵਿੱਚ ਲਿਜਾ ਕੇ ਲਿਫਟ ਰਾਹੀਂ ਰਜਿੰਦਰ ਉੱਪਰ ਲੈ ਗਿਆ ਤੇ ਉਸ ਤੋਂ ਬਾਅਦ ਬੱਚਿਆਂ ਦੇ ਹਵਾਲੇ। ਫਿਲਮ ਵਿੱਚ ਅਜੇ ਅੱਧਾ ਘੰਟਾ ਬਾਕੀ ਸੀ।
ਬੀਬੀ ਘੁੰਮ ਘੁੰਮ ਕੇ ਦੋਹਤੀਆਂ ਨਾਲ ਮਾਲ ਦੇਖਦੀ ਸੀ। ਉਹ ਤਿਲਕਣ ਤੋਂ ਭੋਰਾ ਹੀ ਨਾ ਡਰੇ। ਬੀਬੀ ਨੇ ਬੜੇ ਮਜ਼ੇ ਨਾਲ ਬੰਬੂ ਘਾਟ ਫਿਲਮ ਦੇਖੀ, ਬੱਚਿਆਂ ਨਾਲ ਪੌਪਕਾਰਨ ਖਾਧੇ, ਕੌਫੀ ਪੀਤੀ, ਬਰਗਰ ਖਾਧੇ। ਬੀਬੀ ਬੜੀ ਖੁਸ਼। ਬੀਬੀ ਪਿੰਡ ਜਾ ਕੇ ਆਪਣੀਆਂ ਸਹੇਲੀਆਂ ਨੂੰ ਦੱਸਣਾ ਚਾਹੁੰਦੀ ਸੀ। ਜਿਸ ਗੱਲ ਦਾ ਮੈਨੂੰ ਡਰ ਸੀ ਉਹੀ ਹੋਇਆ। ਘਰੇ ਆ ਕੇ ਬੀਬੀ ਨੇ ਅਗਲੇ ਦਿਨ ਹੀ ਬਸ ਰੱਟ ਸ਼ੁਰੂ ਕਰਤੀ, ਚੰਨੇ ਆਪਾਂ ਪਿੰਡ ਕਿੱਦੇ ਜਾਵਾਂਗੇ? ਹੈਂ ਚੰਨੇ, ਆਪਾਂ ਪਿੰਡ ਕਦੋਂ ਜਾਵਾਂਗੇ? ਮੈਂ ਆਖਿਆ, ਬੀਬੀ ਤੂੰ ਜਾ ਕੇ ਸਹੇਲੀਆਂ ਨੂੰ ਦੱਸਣਾ। ਬੀਬੀ ਹੱਸਣ ਲੱਗ ਗਈ। ਤੇ ਅਖੀਰ ਫੈਸਲਾ ਹੋਇਆ, ਬੀਬੀ ਇਸ ਹਫ਼ਤੇ ਦੇ ਵਿੱਚ ਵਿੱਚ ਆਪਾਂ ਪਿੰਡ ਚੱਲਾਂਗੇ। ਤੇ ਜਦੋਂ ਅਸੀਂ ਪਿੰਡ ਗਏ ਤੇ ਬੀਬੀ ਨੇ ਬੜੇ ਮਜ਼ੇ ਨਾਲ ਆਪਣੀਆਂ ਸਹੇਲੀਆਂ ਨੂੰ ਸਿਨੇਮੇ ਬਾਰੇ ਦੱਸਿਆ, ਆਪਦੀਆਂ ਦੋਹਤੀਆਂ ਬਾਰੇ ਦੱਸਿਆ ਕਿ ਕਿਵੇਂ ਉਹਨਾਂ ਨੇ ਮੈਨੂੰ ਨਵੀਂ ਦੁਨੀਆ ਦਿਖਾਈ। ਬੀਬੀ ਨੇ ਸਾਰੀ ਉਮਰ ਬਹੁਤ ਹੀ ਮਿਹਨਤ ਮੁਸ਼ੱਕਤ ਕੀਤੀ। ਸਾਰੇ ਭੈਣ ਭਰਾਵਾਂ ਦੇ ਵਿਆਹਾਂ ਤੇ ਬਾਪੂ ਜੀ ਦੀ ਮੌਤ ਉਪਰੰਤ ਬੀਬੀ ਸਾਰਾ ਕੰਮ ਨੂੰਹਾਂ ਦੇ ਗਲ ਪਾ ਕੇ ਪਲੰਘ ਤੇ ਬੈਠ ਗਈ। ਨੂੰਹਾਂ ਨੇ ਕੰਮ ਸਾਂਭ ਲਿਆ। ਬੀਬੀ ਮੰਜੇ ਤੇ ਬੈਠੀ ਟੀਵੀ ਦੇਖਦੀ, ਯਾਤਰਾਵਾਂ ਕਰਦੀ, ਉਹ ਕਿਸੇ ਦੇ ਕੰਮ 'ਚ ਦਖਲ ਅੰਦਾਜ਼ੀ ਬਿਲਕੁਲ ਨਹੀਂ ਕਰਦੀ। ਬੀਬੀ ਕਿਸੇ ਨੂੰਹ ਪੁੱਤ ਜਾਂ ਧੀ ਜਵਾਈ ਲਈ ਦੁੱਖ ਤੇ ਵੀ ਕਦੇ ਨਹੀਂ ਬਣੀ। ਸ਼ਾਂਤ ਸੁਭਾਅ, ਉੱਚਾ ਨਾ ਬੋਲਣਾ ਉਹਦੇ ਵੱਡੇ ਗੁਣ ਸੀ। ਬੀਬੀ ਸਾਨੂੰ ਜਤੀਆਂ ਸਤੀਆਂ ਦੀਆਂ ਕਹਾਣੀਆਂ ਸੁਣਾਉਂਦੀ, ਮਨੋ ਮਨੀ ਦੂਜੇ ਜਹਾਨ ਦੀਆਂ ਤਿਆਰੀਆਂ ਕਰਨ 'ਚ ਜੁਟ ਗਈ। ਉਹਨੇ ਪਹਿਲਾਂ ਖਾਣਾ ਘਟਾਤਾ, ਫੇਰ ਖਾਣਾ ਬੰਦ ਕਰਕੇ ਸਿਰਫ ਚਾਹ ਪਾਣੀ ਤੇ ਆ ਗਈ ਤੇ ਚਾਹ ਪਾਣੀ ਤੋਂ ਬਾਅਦ ਉਹਨੇ ਪਹਿਲਾਂ ਬੈਠਣਾ ਤੇ ਫਿਰ ਬੋਲਣਾ ਵੀ ਤਿਆਗਤਾ। ਜਿੰਨੇ ਵੀ ਦਿਨ ਮਿਲੇ ਨੂੰਹਾਂ ਨੇ ਬਹੁਤ ਚੰਗੀ ਸੇਵਾ ਕੀਤੀ। ਬਿਨਾਂ ਕਿਸੇ ਤਕਲੀਫ ਦੇ ਬੜੀ ਸਹਿਜਤਾ ਨਾਲ ਬੀਬੀ ਇਸ ਸੰਸਾਰ ਨੂੰ ਅਲਵਿਦਾ ਆਖ ਗਈ। ਬੀਬੀ ਵੱਲੋਂ ਸੁਣਾਈਆਂ ਜਤੀਆਂ ਸਤੀਆਂ ਦੀਆਂ ਕਹਾਣੀਆਂ ਦੇ ਪਾਤਰਾਂ ਬਾਰੇ ਤਾਂ ਮੈਨੂੰ ਨਹੀਂ ਬਹੁਤਾ ਪਤਾ, ਉਹ ਜਤੀ ਸਤੀ ਸੀ ਜਾਂ ਨਹੀਂ, ਪਰ ਮੇਰੀ ਮਾਂ ਜ਼ਰੂਰ ਜਤੀ ਸਤੀ ਹੋ ਨਿਬੜੀ। ਮੰਜੇ ਤੇ ਪਈ ਬੀਬੀ ਦੇ ਮਨ ਵਿੱਚ ਨਾ ਕੋਈ ਉਦਾਸੀ ਸੀ, ਨਾ ਦੁੱਖ। ਉਹ ਭਰੇ ਪਰਿਵਾਰ ਵਿੱਚ ਨੂੰਹਾਂ ਪੁੱਤਾਂ ਦੀ ਹਾਜ਼ਰੀ ਵਿੱਚ ਤੁਰਦੀ ਬਣੀ। ਜੀ ਕਰਦਾ ਸੀ ਕਿ ਮਾਂ ਨੂੰ ਬਿਨਾਂ ਰੋਏ ਬਿਲਕੁਲ ਸਹਿਜਤਾ ਨਾਲ ਉਹਦੇ ਸੁਭਾਅ ਵਾਂਗੂ ਹੀ ਵਿਦਾ ਕਰੀਏ, ਪਰ ਇਹ ਕੋਈ ਆਪਣੇ ਵੱਸ ਥੋੜ੍ਹਾ ਨਾ ਹੁੰਦਾ ਏ। ਮਾਂ ਤਾਂ ਵਾਅਦੇ ਦੀ ਪੱਕੀ ਰਹੀ। ਮਾਂ ਸੱਚਮੁੱਚ ਵੱਡੀ ਹੋਈ ਹੈ।
ਮੈਂ ਵੱਡੇ ਹੋਣ ਬਾਰੇ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਮਾਲਵੇ ਦੇ ਵਿੱਚ ਨਾ ਜਦੋਂ ਬੰਦਾ ਪੋਤਿਆਂ ਪੜੋਤਿਆਂ ਵਾਲਾ ਹੋ ਜਾਵੇ, ਪੋਤੀਆਂ ਪੜੋਤੀਆਂ ਵਾਲਾ ਹੋ ਜਾਵੇ, ਤਾਂ ਉਸ ਦੀ ਜਿਹੜੀ ਮੌਤ ਹੈ ਉਹ ਸੈਲੀਬ੍ਰੇਟ ਕੀਤੀ ਜਾਂਦੀ ਹੈ ਤੇ ਜਿਹਨੂੰ ਵੱਡਾ ਕਰਨਾ ਕਹਿੰਦੇ ਨੇ। ਤੇ ਮੇਰੀ ਪੜਦਾਦੀ ਦੀ ਉਮਰ ਇੱਕ ਸੌ ਦਸ ਸਾਲ ਸੀ ਤੇ ਫਿਰ ਇਹ ਇੱਕ ਟ੍ਰੈਡੀਸ਼ਨ ਹੁੰਦੀ ਸੀ ਕਿ ਉਸ ਨੂੰ ਸੋਨੇ ਦੀ ਸੀੜ੍ਹੀ ਜਾਂ ਸੋਨੇ ਦੀ ਪੌੜੀ ਚੜ੍ਹਾਇਆ ਜਾਂਦਾ ਸੀ। ਹੁਣ ਸੋਨੇ ਦੀ ਐਡੀ ਵੱਡੀ ਪੌੜੀ ਤਾਂ ਨਹੀਂ ਬਣਾਈ ਜਾ ਸਕਦੀ, ਸਿੰਬੋਲਿਕ ਤੌਰ ਤੇ ਇੱਕ ਛੋਟੀ ਜਿਹੀ ਸੁਨਿਆਰ ਤੋਂ ਪੌੜੀ ਸੋਨੇ ਦੀ ਬਣਵਾ ਲਈ ਜਾਂਦੀ ਸੀ ਤੇ ਅੰਗੂਠਾ ਲਗਵਾ ਕੇ ਉਹ ਦਾਨ ਕੀਤੀ ਜਾਂਦੀ ਸੀ। ਖੈਰ, ਸੋਨੇ ਦੀ ਪੌੜੀ ਤਾਂ ਨਾ ਚੜ੍ਹਾਈ, ਪਰ ਪਹਿਲੀ ਵਾਰ ਜਿਹੜਾ ਆਪਾਂ ਕਹਿ ਲਈਏ ਕਿ ਲੱਡੂ ਜਲੇਬੀਆਂ ਖੂਬ ਮੇਰੀ ਪੜਦਾਦੀ ਸਮੇਂ ਪਕਾਈਆਂ। ਸੋ ਬੀਬੀ ਦੇ ਸਾਹਮਣੇ ਵੀ ਵੱਡੇ ਹੋਣ ਦਾ ਉਹ ਸੰਕਲਪ ਪਿਆ ਸੀ ਕਿ ਮੈਂ ਵੱਡੀ ਹੋਵਾਂਗੀ ਤੇ ਬੀਬੀ ਦੀ ਇਹ ਪੂਰੀ ਰੀਝ ਸੀ ਤੇ ਬੀਬੀ ਸੱਚਮੁੱਚ ਵੱਡੀ ਹੋਈ। ਉਹ ਪੁੱਤ ਪੋਤਿਆਂ, ਦੋਹਤੇ ਦੋਹਤੀਆਂ ਦੇ ਵਿੱਚ ਖੁਸ਼ੀ-ਖੁਸ਼ੀ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਗਈ। ਉਸ ਦੀਆਂ ਕੋਈ ਇੱਛਾਵਾਂ ਬਹੁਤੀਆਂ ਅਧੂਰੀਆਂ ਨਹੀਂ ਰਹੀਆਂ, ਪਰ ਮਾਵਾਂ ਤਾਂ ਮਾਵਾਂ ਹੁੰਦੀਆਂ ਨੇ ਨਾ। ਮਾਂ, ਤੇਰੇ ਵਿਹੜੇ ਵਿੱਚ ਅੱਜ ਮੈਨੂੰ ਮੇਰੇ ਛੋਟੇ ਨਾਂ ਨਾਲ ਚੰਨੇ ਆਖ ਕੇ ਆਵਾਜ਼ ਦੇਣ ਵਾਲਾ ਕੋਈ ਨਹੀਂ ਹੈ।